ਪੰਜਾਬੀ ਸਿਨੇਮਾ ਜਿਹੜਾ ਉਹ ਪਿੰਡਾਂ ਦੀਆਂ ਸੱਥਾਂ ਤੋਂ, ਪਿੰਡਾਂ ਦੇ ਮੇਲਿਆਂ ਤੋਂ ਸ਼ੁਰੂ ਹੋ ਕੇ ਅੱਜ ਬਾਲੀਵੁੱਡ ਤੱਕ ਪਹੁੰਚ ਗਿਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਰੂਪੀ ਤੁਸੀਂ? ਜਿਹੜਾ ਅੱਜ ਦਾ ਦੌਰ ਆ, ਉਹਦੇ ਵਿੱਚ ਤੁਸੀਂ ਸੀਨੀਅਰ ਆਰਟਿਸਟਾਂ ਦੇ ਵਿੱਚ ਗਿਣੇ ਜਾਂਦੇ ਹੋ, ਕਿੰਨਾ ਕੁ ਸਕੂਨ ਮਹਿਸੂਸ ਕਰਦੇ ਹੋ ਜਦੋਂ ਤੁਸੀਂ ਤੁਹਾਨੂੰ ਆਪਣੇ ਆਪ ਨੂੰ ਵੱਡੇ ਸਿਨੇਮੇ ਤੇ, ਵੱਡੇ ਪਰਦੇ ਤੇ ਦੇਖਦੇ
ਹਾਂ, ਬਿਲਕੁਲ।
ਅਸੀਂ ਕਦੇ ਸੋਚਿਆ ਵੀ ਨਹੀਂ ਸੀ ਕਿ ਅਸੀਂ ਵੱਡੇ ਪਰਦੇ ਤੇ ਆਵਾਂਗੇ।
ਹਾਂ,
ਹੋ?
ਇਹ ਮੈਨੂੰ ਇਹ ਲੱਗਦਾ ਕਿ ਜਿਹੜੀ ਤੁਹਾਡੀ ਹਾਰਡ ਕੰਮ ਕੀਤਾ ਹੁੰਦਾ ਨਾ, ਬਹੁਤ ਸਖਤ ਮਿਹਨਤ ਕੀਤੀ ਹੁੰਦੀ ਹੈ, ਤੁਹਾਨੂੰ ਪਤਾ ਨਹੀਂ ਹੁੰਦਾ ਕਦੋਂ ਤੁਸੀਂ ਬੁਲੰਦੀਆਂ ਛੂਹੋਗੇ। ਇਕੱਲਾ ਬੰਦਾ ਕੁਝ ਵੀ ਨਹੀਂ ਹੁੰਦਾ।
ਜੀ
ਸਾਡੇ ਦਰਸ਼ਕ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਦਿੱਤਾ ਹੈ, ਸਾਡਾ ਰੰਗਮੰਚ ਜਿਹਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਹੈ।
ਮਾਣ।
ਹਾਂਜੀ ਦੋਸਤੋ, ਆਪ ਸਭ ਨੂੰ Punj Darya U K ਦੇ ਮੰਚ ਤੇ ਸਵਾਗਤ ਕਹਿਣਾ। ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ। ਅਸੀਂ ਪੰਜਾਬੀ ਫਿਲਮਾਂ ਦੇਖਦੇ ਹਾਂ ਤਾਂ ਉਹਦੇ ਵਿੱਚ ਕੁਝ ਕੁ ਚਿਹਰੇ ਇਹੋ ਜਿਹੇ ਆ ਜਿਨ੍ਹਾਂ ਨੂੰ ਵਾਰ-ਵਾਰ ਦੇਖਣ ਨੂੰ ਜੀ ਕਰਦਾ, ਉਹਨਾਂ ਦੀ ਕਲਾ ਨੂੰ ਵਾਰ-ਵਾਰ ਮਾਣਨ ਨੂੰ ਜੀ ਕਰਦਾ। ਰੰਗਮੰਚ ਦੀ ਜਦੋਂ ਤੋਂ ਪੰਜਾਬੀ ਫਿਲਮਾਂ ਦੇ ਵਿੱਚ ਆਮਦ ਹੋਈ ਹੈ, ਪੰਜਾਬੀ ਫਿਲਮਾਂ ਦੀ ਦਸ਼ਾ ਤੇ ਦਿਸ਼ਾ ਦੇ ਵਿੱਚ ਬਹੁਤ ਵੱਡਾ ਫਰਕ ਅਸੀਂ ਦੇਖ ਰਹੇ ਹਾਂ, ਕਿਉਂਕਿ ਰੰਗਮੰਚ ਦੇ ਵਿੱਚੋਂ ਮੰਝੇ ਹੋਏ ਰੜੇ ਹੋਏ ਕਲਾਕਾਰ ਜਦੋਂ ਫਿਲਮਾਂ ਦੇ ਵਿੱਚ ਆਏ ਨੇ ਤਾਂ ਫਿਲਮਾਂ ਨੂੰ ਵੀ ਇੱਕ ਵੱਖਰੀ ਖੂਬਸੂਰਤੀ ਮਿਲੀ ਹੈ। ਸਾਡੇ ਕੋਲ ਸਕਾਟਲੈਂਡ ਦੀ ਧਰਤੀ ਤੇ ਅੱਜ ਦੋ ਸ਼ਖਸੀਅਤਾਂ ਉਹ ਪਹੁੰਚੀਆਂ ਹੋਈਆਂ ਨੇ ਜਿਨ੍ਹਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਆਪਣੀ ਕਲਾ ਦਾ ਲੋਹਾ ਮਨਵਾਇਆ। ਮੇਰੀ ਮੁਰਾਦ ਹੈ ਸ਼੍ਰੀਮਤੀ ਗੁਰਪ੍ਰੀਤ ਕੌਰ ਭੰਗੂ ਜੀ ਤੇ ਨਾਲ ਉਹਨਾਂ ਦੇ ਰੁਪਿੰਦਰ ਕੌਰ ਰੂਪੀ ਜੀ, ਜਿਹੜੇ ਬਰਨਾਲੇ ਨਾਲ ਸੰਬੰਧਿਤ ਨੇ। ਤੇ ਮੈਂ ਤੁਹਾਨੂੰ ਦੋਨਾਂ ਨੂੰ ਬਹੁਤ Punj Darya ਦੇ ਮੰਚ ਤੇ ਸਵਾਗਤ ਕਹਿਣਾ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ।
ਧੰਨਵਾਦ ਖੁਰਮੀ ਬਾਈ।
ਠੀਕ ਹੈ ਜੀ, ਮਿਹਰਬਾਨੀ। ਤੇ ਦੂਜੀ ਗੱਲ, ਅੱਜ ਤੁਸੀਂ ਸਕਾਟਲੈਂਡ ਦੀ ਧਰਤੀ ਤੇ ਆਏ ਹੋ। ਪੰਜਾਬੀ ਸਿਨੇਮਾ ਜਿਹੜਾ ਉਹ ਪਿੰਡਾਂ ਦੀਆਂ ਸੱਥਾਂ ਤੋਂ, ਪਿੰਡਾਂ ਦੇ ਮੇਲਿਆਂ ਤੋਂ ਸ਼ੁਰੂ ਹੋ ਕੇ ਅੱਜ ਬਾਲੀਵੁੱਡ ਤੱਕ ਪਹੁੰਚ ਗਿਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਰੂਪੀ ਤੁਸੀਂ?
ਹਾਂ ਹਾਂ, ਬੜਾ ਹੀ ਸੱਚੀ ਮੇਰੀ ਰੂਹ ਦਾ ਸਵਾਲ ਪੁੱਛਿਆ ਅੱਜ ਤੁਸੀਂ। ਵਾਕਈ ਮੈਨੂੰ ਲੱਗਦਾ ਪਹਿਲਾਂ ਅ, ਸੱਥਾਂ 'ਚ ਗੱਲਾਂ ਹੁੰਦੀਆਂ ਸੀ ਇਹਦੀਆਂ, ਕਿਉਂਕਿ ਮੈਨੂੰ ਆਪਦਾ ਛੋਟਾ ਟਾਈਮ ਯਾਦ ਆ ਜਾਂਦਾ ਜਦੋਂ ਮੈਂ ਬਹੁਤ ਛੋਟੀ ਸੀ।
ਜੀ
ਉਦੋਂ ਪਤਾ ਤਾਂ ਕੁਝ ਹੁੰਦਾ ਨਹੀਂ ਸੀ, ਪਰ ਮਤਲਬ ਕੋਈ ਅ, ਕੀ ਹੁੰਦਾ ਸੀ, ਜ਼ਿਆਦਾਤਰ ਅਸੀਂ ਰਾਮਲੀਲਾ ਦੇਖਣ ਵਗ ਜਾਂਦੇ,
ਜੀ
ਹਾਂ,
ਉਹ ਵੀ ਘਰਦਿਆਂ ਤੋਂ ਬਾਗੀ ਹੋ ਕੇ।
ਜੀ
ਕੋਈ ਬਜ਼ੁਰਗ ਲੇਡੀ ਨੇ ਜਾਣਾ, ਜ਼ਿੱਦ ਕਰਕੇ ਉਹਦੇ ਨਾਲ ਤੁਰ ਜਾਣਾ। ਜਦੋਂ ਸਟੇਜ ਤੇ ਦੇਖਣਾ ਹੈ ਨਾ, ਉਹ ਲਾਈਕ ਡਰਾਮਾ ਚੱਲਣਾ ਅ, ਰਾਮ ਜੀ ਦਾ, ਸੀਤਾ ਮਾਤਾ ਦਾ, ਸਾਰਾ ਐਂ ਲੱਗਣਾ ਹਾਏ ਅਸੀਂ ਕਿਉਂ ਨਹੀਂ ਕਰ ਸਕਦੇ ਐ।
ਜੀ
ਵਾਕਈ ਉਦੋਂ ਐਂ ਲੱਗਣਾ ਵੀ ਫਿਰ ਹੌਲੀ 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 ਮਤਲਬ ਇਹ ਅੰਦਰ ਇੰਟਰਸਟ ਪੈਦਾ ਹੁੰਦਾ ਗਿਆ। ਫਿਰ ਸਕੂਲ ਚ ਆ ਗਏ, ਸਕੂਲ ਚ ਫਿਰ ਮਾਪਿਆਂ ਤੋਂ ਬਾਹਰ ਹੀ ਹੋ ਕੇ ਐਵੇਂ ਹੀ ਨਾਂ ਲਿਖਾਏ ਹੋਣਾ ਹੈਨਾ, ਵੀ ਆਪ ਟੀਚਰ ਨੇ ਕਹਿਣਾ ਜੀ ਆਹ ਫਲਾਨਾ ਪ੍ਰੋਗਰਾਮ ਹੋ ਰਿਹਾ, ਕਲਚਰ ਐਕਟੀਵਿਟੀ, ਆਪ ਹੀ ਹੱਥ ਖੜਾ ਕਰ ਦੇਣਾ, ਘਰੇ ਛਿੱਤਰ ਖਾ ਲੈਣੇ ਘਰਦਿਆਂ ਤੋਂ ਵੀ ਤੈਨੂੰ ਕਿਹਨੇ ਕਿਹਾ ਸੀ।
ਜੀ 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 ਹੂੰ
ਤੇ ਇਦਾਂ ਹੀ ਹੌਲੀ ਹੌਲੀ ਸਕੂਲ ਤੋਂ ਹੁੰਦੇ ਕਾਲਜ, ਕਾਲਜ ਤੋਂ ਯੂਨੀਵਰਸਿਟੀ, ਤੇ ਅੱਜ ਤੁਹਾਡੇ ਸਾਹਮਣੇ ਆ। ਬਾਕੀ ਸੱਥਾਂ ਚੋਂ ਨਿਕਲ ਕੇ ਜਦੋਂ ਸਾਡਾ ਥੀਏਟਰ ਹੈ, ਸਾਡਾ ਜਿਹੜਾ ਸਿਨੇਮਾ ਹੈ, ਹਾਂ, ਰੰਗਮੰਚ ਹੈ ਜਿਹੜਾ ਇੰਟਰਨੈਸ਼ਨਲ ਲੈਵਲ ਤੱਕ ਤੱਕ ਪਹੁੰਚਿਆ, ਤਾਂ ਸੱਚੀ ਬੜਾ ਚੰਗਾ ਲੱਗਦਾ, ਬਹੁਤ ਚੰਗਾ ਲੱਗਦਾ।
ਰੰਗਮੰਚ। ਭੰਗੂ ਜੀ, ਤੁਸੀਂ ਕਹਿ ਲਓ ਕਿ ਇਹਨਾਂ ਕਲਾਕਾਰਾਂ ਦੇ ਵਿੱਚ ਜਿਹੜਾ ਅੱਜ ਦਾ ਦੌਰ ਆ, ਉਹਦੇ ਵਿੱਚ ਤੁਸੀਂ ਸੀਨੀਅਰ ਆਰਟਿਸਟਾਂ ਦੇ ਵਿੱਚ ਗਿਣੇ ਜਾਂਦੇ ਹੋ।
ਹਾਂਜੀ, ਹਾਂ ਬਿਲਕੁਲ,
ਕਿੰਨਾ ਕੁ ਸਕੂਨ ਮਹਿਸੂਸ ਕਰਦੇ ਹੋ ਜਦੋਂ ਤੁਸੀਂ ਤੁਹਾਨੂੰ ਆਪਣੇ ਆਪ ਨੂੰ ਵੱਡੇ ਸਿਨੇਮੇ ਤੇ, ਵੱਡੇ ਪਰਦੇ ਤੇ ਦੇਖਦੇ ਹੋ?
ਜਿਵੇਂ ਰੂਪੀ ਨੇ ਕਿਹਾ ਕਿ ਅਸੀਂ ਪਿੰਡਾਂ 'ਚ ਉੱਠੇ ਹੋਏ ਲੋਕ ਹਾਂ ਤੇ ਅਸੀਂ ਕਦੇ ਸੋਚਿਆ ਵੀ ਨਹੀਂ ਸੀ ਕਿ ਅਸੀਂ
ਜੀ
ਹਾਂ
ਵੱਡੇ ਪਰਦੇ ਤੇ ਆਵਾਂਗੇ।
ਹੂੰ
ਇਹ ਮੈਨੂੰ ਇਹ ਲੱਗਦਾ ਕਿ ਜਿਹੜੀ ਤੁਹਾਡੀ ਹਾਰਡ ਕੰਮ ਕੀਤਾ ਹੁੰਦਾ ਨਾ, ਬਹੁਤ ਸਖਤ ਮਿਹਨਤ ਕੀਤੀ ਹੁੰਦੀ ਹੈ, ਤੁਹਾਨੂੰ ਪਤਾ ਨਹੀਂ ਹੁੰਦਾ ਕਦੋਂ ਤੁਸੀਂ ਬੁਲੰਦੀਆਂ ਛੂਹੋ।
ਜੀ
ਤੇ ਮੈਂ ਇਹਦੇ ਵਿੱਚ ਸਾਰਿਆਂ ਦੇ ਸਹਿਯੋਗ ਦੀ ਗੱਲ ਜ਼ਰੂਰ ਕਰੂੰ, ਇਕੱਲਾ ਬੰਦਾ ਕੁਝ ਵੀ ਨਹੀਂ ਹੁੰਦਾ।
ਜੀ
ਸਾਡੇ ਦਰਸ਼ਕ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਦਿੱਤਾ ਹੈ, ਸਾਡਾ ਰੰਗਮੰਚ ਜਿਹਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਸਾਡੇ ਉਹ ਗੁਰੂ ਜਿਨ੍ਹਾਂ ਤੋਂ ਸਿੱਖਿਆ ਲੈ ਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ,
ਮਾਂ
ਜੀ
ਤੇ ਅਗਲੀ ਗੱਲ ਸਾਡੇ ਹੁਣ ਦੇ ਪ੍ਰੋਡਿਊਸਰ, ਡਾਇਰੈਕਟਰ, ਰਾਈਟਰ ਜਿਨ੍ਹਾਂ ਨੇ ਸਾਡੀ ਜਿਹੜੀ ਪਛਾਣ ਕੀਤੀ ਤੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਤੇ ਸਾਨੂੰ ਮਾਣ ਹੁੰਦਾ ਕਿ ਸਾਡੀ ਜਿਹੜੀ ਮਾਂ ਬੋਲੀ ਹੈ ਪੰਜਾਬੀ, ਅਸੀਂ ਉਹਦੀ ਸੇਵਾ ਕਰ ਰਹੇ ਹਾਂ ਤੇ ਅੱਜ ਬਾਹਰਲੇ ਮੁਲਕਾਂ ਤੱਕ ਬੈਠੇ ਲੋਕ ਸਾਨੂੰ ਦੇਖ ਰਹੇ ਨੇ ਤੇ ਸਾਨੂੰ ਖੁਸ਼ੀ ਹੁੰਦੀ ਹੈ ਕਿ ਉਹਦੇ ਵਿੱਚ ਅਸੀਂ ਆਪਣਾ ਬਣਦਾ ਤਿਲਫੁਲ ਹਿੱਸਾ ਜਿਹੜਾ ਉਹ ਪਾ ਰਹੇ ਹਾਂ।
ਪਾ ਰਹੇ ਆ,
ਅੱਜ ਤੁਸੀਂ ਦੇਖਿਆ ਜੇ ਅਸੀਂ ਸਕਾਟਲੈਂਡ ਦੀ ਧਰਤੀ ਤੇ ਹਾਂ, ਸਾਨੂੰ ਤੁਸੀਂ ਮਿਲੇ ਹੋ ਪੰਜਾਬੀ ਨੂੰ ਪਿਆਰ ਕਰਨ ਵਾਲੇ, ਸਾਡੇ ਕਿੰਨੇ ਲੋਕ ਇੱਥੇ ਸਾਨੂੰ ਜਿਨ੍ਹਾਂ ਨੇ ਪਛਾਣਿਆ।
ਜੀ।
ਬਸ ਸਿਰ ਝੁਕਦਾ ਸਾਡਾ ਰੰਗਮੰਚ ਨੂੰ, ਸਾਡੇ ਸਿਨੇਮੇ ਨੂੰ।
ਬਿਲਕੁਲ।
ਜਦੋਂ ਖਾਸ ਤੌਰ ਤੇ ਤੁਹਾਡੇ ਕਿਰਦਾਰਾਂ ਨੂੰ ਲੋਕ ਫਿਲਮਾਂ ਦੇ ਵਿੱਚ ਦੇਖਦੇ ਆ ਤੇ ਇੱਕ ਕਈ ਵਾਰ ਵੱਖਰੀ ਤਰ੍ਹਾਂ ਦੀ ਧਾਰਨਾ ਉਹਦੇ ਮਨ 'ਚ ਬਣਾ ਲੈਂਦੇ ਆ।
ਹਾਂ,
ਮੈਂ ਇੱਥੇ ਗੱਲ ਕਰਨੀ ਚਾਹਾਂਗਾ ਕਿ ਜੇ ਰੂਪੀ ਜੀ ਦੀ ਤਸਵੀਰ ਦਿਖਾਈ ਅਗਲਾ ਕਹਿੰਦਾ ਜਿਹੜਾ ਉਹ ਬੀਬੀ ਜਿਹੜੀ ਬਾਹਲਾ ਮਿੱਠਾ ਜਿਹਾ ਬੋਲਦੀ ਹੁੰਦੀ ਹੈ, ਤੇ ਜੇ ਨਿਰਮਲ ਰਿਸ਼ੀ ਜੀ ਜਾਂ ਗੁਰਪ੍ਰੀਤ ਭੰਗੂ ਜੀ ਦੀ ਤਸਵੀਰ ਦਿਖਾਓ ਤੇ ਕਹਿਣਗੇ ਯਾਰ ਉਹ ਬੀਬੀਆਂ ਜਿਹੜੀਆਂ ਬਾਹਲੀਆਂ ਗੁੱਸੇਖੋਰਾਂ ਜੀਆਂ।
ਓਏ ਹੋਏ, ਹਾਂਜੀ, ਇਹ ਬੀਬੀ ਬੜੀ ਭੈੜੀ ਹੈ।
ਤੁਸੀਂ ਜਿਹੜੀਆਂ ਭੈੜੀਆਂ ਜਾਂ ਗੁੱਸੇਖੋਰ ਸੱਸਾਂ ਦੇ ਰੂਪ ਦੇ ਵਿੱਚ ਤੁਸੀਂ ਉਹ ਹੋ ਚੁੱਕੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੂੰ,
ਨਹੀਂ, ਉਹ ਸਾਡੇ ਉਹ ਅਸਲ ਨਾ ਸਾਡੇ ਸਮਾਜ ਦਾ ਹੀ ਸ਼ੀਸ਼ਾ ਹੈ।
ਕਰੈਕਟਰ ਹੁੰਦੇ ਆ ਨਾ, ਸ਼ੀਸ਼ਾ, ਸਹੀ ਗੱਲ।
ਅਸੀਂ ਉਹਨਾਂ ਮਾਵਾਂ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ। ਅਸਲ ਉਹ ਆਪਦੇ ਸੁਭਾਅ ਤੋਂ ਜਿਹੜਾ ਕੱਬਾਪਣਾ ਹੈ ਉਹ ਇੱਕ ਕਰੈਕਟਰ ਹੈ।
ਜੀ
ਤੇ ਮੈਨੂੰ ਐਂ ਲੱਗਦਾ ਕਿ ਜੇ ਰੂਪੀ ਬਹੁਤ ਮਿੱਠਾ ਬੋਲਦੀ ਹੈ ਤੇ ਜੇ ਮੈਨੂੰ ਮੈਂ ਇਹ ਮਿੱਠਾ ਬੋਲਦੀ ਹੈ ਤੇ ਮੈਂ ਕੱਬੀ ਹਾਂ, ਇਹਦੀ ਮਿਠਾਸ ਦੀ ਵੈਲਿਊ ਨਹੀਂ ਪੈਣੀ।
ਹਾਂ ਹਾਂ,
ਹਾਂ ਬਿਲਕੁਲ, ਹਾਂ
ਮੈਨੂੰ ਇਹ ਲੱਗਦਾ ਕਿ ਇਹ ਰਸ ਹੈ ਖੱਟੇ ਮਿੱਠੇ ਸਾਡੇ ਸਮਾਜ ਦੇ ਅਸੀਂ ਪਾਤਰ ਆ ਜਿਹੜੇ ਜਿਉਂਦੇ ਆ।
ਨੈਗੇਟਿਵ ਪੋਜ਼ਿਟਿਵ ਦਾ
ਪਰ ਇੱਥੋਂ ਇਹ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ ਕਿ ਜੇ ਕੋਈ ਬੰਦਾ ਏਦਾਂ ਦਾ ਕਰੈਕਟਰ ਕਰ ਰਿਹਾ ਉਹ ਸੱਚੀ ਹੀ ਕੱਬਾ, ਕਿਉਂਕਿ ਅਸੀਂ ਇਨਸਾਨਾਂ ਨੂੰ ਪਿਆਰ ਕਰਨ ਵਾਲੇ ਲੋਕ ਹਾਂ,
ਵੀ ਹੱਸਦਾ ਨਹੀਂ ਹੋਣਾ ਜੀ,
ਬਿਲਕੁਲ ਜੀ,
ਅਸੀਂ ਰੂਹਾਂ ਨੂੰ ਪਿਆਰ ਕਰਨ ਵਾਲੇ ਲੋਕ ਹਾਂ। ਇਹੋ ਜਿਹੀ ਕੋਈ ਗੱਲ ਨਹੀਂ, ਡਰਿਓ ਨਾ, ਇੰਨੀ ਵੀ ਕੱਬੇ।
ਹਾਂ ਨਹੀਂ, ਬਟ ਵੱਡੀ ਗੱਲ ਤਾਂ ਇਹੀ ਆ ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੇ ਕਰੈਕਟਰ ਹੁੰਦੇ ਆ ਜਿਹੜੇ ਫਿਲਮ ਦੇ ਵਿੱਚ ਸਾਨੂੰ ਨਿਭਾਉਣ ਲਈ ਦਿੱਤੇ ਜਾਂਦੇ ਆ, ਵੀ ਤੂੰ ਆ ਹੁਣ ਚੰਦਰੀ ਭੈੜੀ ਜੀ ਸੱਸ ਦਾ ਰੋਲ ਕਰਨਾ, ਤੂੰ ਵਧੀਆ ਸੱਸ ਦਾ ਜਾਂ ਵਧੀਆ ਭੈਣ ਦਾ ਰੋਲ ਕਰਨਾ, ਬਟ ਇਹ ਸੱਚੀ ਕਰੈਕਟਰ ਹੀ ਹੁੰਦੇ ਆ, ਹੋਰ ਕੁਝ ਨਹੀਂ ਹੁੰਦਾ।
ਕਰੈਕਟਰ। ਹਾਂਜੀ ਜੀ,
ਦੂਜੀ ਗੱਲ ਕਿ
ਵੈਸੇ ਅਸੀਂ ਬਹੁਤ ਚੰਗੇ ਆ ਸਾਰੇ, ਲੜਦੇ ਨਹੀਂ ਕਿਸੇ ਨਾਲ।
ਨਹੀਂ ਨਹੀਂ
ਦੂਜੀ ਗੱਲ ਇਹ ਵੀ ਇੱਕ ਇਮੋਸ਼ਨ ਵੀ ਹੈ ਹਨਾ, ਉਹ ਇੱਕ ਤਰ੍ਹਾਂ ਦਾ ਇਮੋਸ਼ਨ ਹੈ।
ਹਾਂ ਹੂੰ
ਗੁੱਸਾ ਜਦੋਂ ਆਉਂਦਾ ਤੇ ਅਸੀਂ ਬਹੁਤ ਸਾਰੇ ਇਦਾਂ ਦੇ ਕਰੈਕਟਰ ਵੀ ਕੀਤੇ ਆ।
ਹੂੰ
ਸਾਡੀਆਂ ਸੋਸ਼ਲ ਬੁਰਾਈਆਂ ਨੂੰ ਲੈ ਕੇ ਜਦੋਂ ਕੋਈ ਕਰੈਕਟਰ ਹੁੰਦਾ, ਜਿਵੇਂ ਸਮਾਜ ਦੇ ਵਿੱਚ ਸਾਡੇ ਬੱਚੇ ਜਿਹੜੇ ਨਸ਼ਾ ਕਰਦੇ ਨੇ, ਜਦੋਂ ਉਹ ਜਿਹੀ ਮਾਂ ਦਾ ਕਰੈਕਟਰ ਨਿਭਾਇਆ ਜਾਂਦਾ ਹੈ ਤੇ ਰੂਹ ਹੈ ਜਿਹੜੀ ਉਹ ਉਸੇ ਕੱਬੀ ਮਾਂ ਦੀ ਆਪ ਮੁਹਾਰੇ ਅੱਖਾਂ ਵਿੱਚੋਂ ਵਹਿ ਜਾਂਦੀ ਹੈ, ਕਿਉਂਕਿ ਅਸੀਂ ਪਾਤਰ ਨੂੰ ਜਿਉਂ ਰਹੇ।
ਹਾਂ ਬਹਿ ਜਾਂਦੇ
ਜੀ ਬਿਲਕੁਲ। ਤੇ ਦੂਜੀ ਗੱਲ ਇਹ ਕਿ ਕਈ ਵਾਰ ਜਦੋਂ ਆਪਾਂ ਫਿਲਮਾਂ ਦੇ ਵਿੱਚ ਠੇਠ ਜਿਹੜੀ ਪੰਜਾਬੀ ਬੋਲਦੇ ਆ ਹਨਾ, ਉਹਦੇ ਤੋਂ ਜਿਹੜੇ ਦਰਸ਼ਕ ਇਹ ਅੰਦਾਜ਼ਾ ਲਾ ਲੈਂਦੇ ਆ ਕਿ ਸ਼ਾਇਦ ਯਾਰ ਇਹ ਤਾਂ ਚੱਕ ਕੇ ਫਿਲਮਾਂ 'ਚ ਵਾੜ ਲਏ
ਹਾਂ
ਇਹ ਤਾਂ ਅਨਪੜ੍ਹ ਨੇ, ਹੈ ਨਹੀਂ ਹੈ।
ਤੇ ਇਹਨਾਂ ਦੀ ਹਾਂ ਇਹਨਾਂ ਦੀ ਕੋਈ ਵਿੱਦਿਅਕ ਯੋਗਤਾ ਨਹੀਂ ਹੋਣੀ। ਮੈਂ ਸਾਡੇ ਦਰਸ਼ਕਾਂ ਦੇ ਨਾਲ ਇਹ ਗੱਲ ਜ਼ਰੂਰ ਸਾਂਝੀ ਕਰਨੀ ਚਾਹੂੰਗਾ ਤੇ ਗੁਰਪ੍ਰੀਤ ਭੰਗੂ ਜੀ ਦੇ ਮੂੰਹੋਂ ਸੁਣਾਂਗੇ ਕਿ ਉਹ ਅੱਜ ਕੱਲ੍ਹ ਕੀ ਕਰ ਰਹੇ ਆ ਤੇ ਪਹਿਲਾਂ ਉਹ ਕੀ ਕਰ ਚੁੱਕੇ ਆ।
ਹਾਂ ਮੈਂ ਦੇਖੋ ਰੰਗਮੰਚ ਕੀਤਾ ਬਹੁਤ ਸਾਰਾ, ਤੇ ਦੂਜੀ ਗੱਲ ਜਿਹੜੀ ਕੁਆਲੀਫਿਕੇਸ਼ਨ ਦੀ ਗੱਲ ਕਰੀ ਹੈ, ਉਹ ਮੈਂ ਸ਼ੁਕਰਗੁਜ਼ਾਰ ਹਾਂ ਆਪਦੇ ਮਾਪਿਆਂ ਦੀ ਜਿਨ੍ਹਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਕਿਉਂਕਿ ਪੜ੍ਹਾਈ ਲਿਖਾਈ ਦੇ ਨਾਲ ਅਸੀਂ ਕਿਤਾਬਾਂ ਨਾਲ ਜੁੜਦੇ ਹਾਂ, ਕਿਤਾਬਾਂ ਨੇ ਅਕਲ ਦਿੱਤੀ, ਰੰਗਮੰਚ ਨੇ ਅਕਲ ਦਿੱਤੀ, ਉਹ ਲਿਆਕਤ ਸਾਨੂੰ ਐਜੂਕੇਸ਼ਨ ਨਾਲ ਹੀ ਮਿਲਦੀ ਆ। ਉਹ ਸੀ ਪਹਿਲਾਂ ਮੈਂ ਸਪੋਰਟਸ ਕੋਟੇ ਦੇ ਵਿੱਚੋਂ ਮੈਂ ਫਿਜ਼ੀਕਲ ਕਾਲਜ ਤੋਂ ਬੀਪੀਐਡ ਕੀਤੀ, ਉਸ ਤੋਂ ਬਾਅਦ ਮੈਂ ਐਮਏ ਪੋਲ ਸਾਇੰਸ ਤੇ ਬੀਐਡ ਕੀਤੀ।
ਬਿਲਕੁਲ ਜੀ।
ਸੋ ਉਹ ਸਾਰਾ ਕੁਝ। ਹਾਂ, ਜਿਹੜੀ ਬੋਲੀ ਦੀ ਗੱਲ ਕਰ ਰਹੇ ਹੋ, ਅਸੀਂ ਪਿੰਡਾਂ ਦੀ ਜਿਹੜੀ ਜ਼ਿੰਦਗੀ ਆ ਉਹ ਜਿਉਈ ਆ।
ਬਟ ਜੀ ਬੋਲੀ ਤਾਂ ਸਾਡੇ ਇਲਾਕੇ ਦਾ ਮਾਣ ਹੈ
ਸਾਡੇ ਵੱਡੇ,
ਮਾਣ।
ਜੀ ਸਾਡੀ, ਹੈ ਨਾ?
ਹਾਂ, ਤੇ ਦੂਜੀ ਗੱਲ ਅਸੀਂ ਆਪਦੇ ਵੱਡਿਆਂ ਨਾਲ ਬੈਠੇ ਹਾਂ।
ਹਾਂ ਬਿਲਕੁਲ ਜੀ।
ਜਦੋਂ ਅਸੀਂ ਆਪਦੇ ਬਜ਼ੁਰਗਾਂ ਨਾਲ, ਤਾਈਆਂ ਚਾਚੀਆਂ ਨਾਲ ਬੈਠੇ ਹਾਂ, ਵਧੀਆ ਗੱਲ ਹੈ ਕਿ ਉਹੀ ਜਿਹੀ ਤਾਈਆਂ ਚਾਚੀਆਂ ਵਾਲੇ ਸਾਨੂੰ ਕਰੈਕਟਰ ਮਿਲ ਗਏ।
ਹਾਂ ਹਾਂ, ਉਹਨਾਂ ਦਾ ਲਹਿਜੇ ਪਤਾ ਲੱਗਦਾ, ਬੋਲ ਕਿਵੇਂ ਬੋਲਦੀਆਂ ਸੀ ਉਹ।
ਤੇ ਜਦੋਂ ਅਸੀਂ ਲੋਕਾਂ ਦੀ ਬੋਲੀ ਵਿੱਚ ਬੋਲਦੇ ਹਾਂ ਤਾਂ ਲੋਕ ਵਾਕਈ ਪਿਆਰ ਕਰਦੇ ਨੇ, ਕਿਉਂਕਿ ਲੋਕਾਂ ਦੀ ਆਪਣੀ ਬੋਲੀ ਹੁੰਦੀ ਹੈ।
ਹਾਂ, ਲੋਕਾਂ ਨੂੰ ਚੰਗਾ ਲੱਗਦਾ।
ਬਿਲਕੁਲ। ਰੂਪੀ ਜੀ, ਤੁਸੀਂ ਬਰਨਾਲੇ ਨਾਲ ਸੰਬੰਧਿਤ ਹੋ, ਬਰਨਾਲੇ ਨੂੰ ਲੇਖਕਾਂ ਦਾ ਮੱਕਾ ਕਿਹਾ ਜਾਂਦਾ ਹੈ, ਤੇ ਜਦੋਂ ਤੁਸੀਂ ਇੱਕ ਕਲਾਕਾਰ ਦੇ ਤੌਰ ਤੇ ਪੰਜਾਬੀ ਫਿਲਮਾਂ ਦੇ ਵਿੱਚ ਹੀ ਨਹੀਂ ਬਾਲੀਵੁੱਡ ਤੱਕ ਹਾਜ਼ਰੀ ਭਰ ਰਹੇ ਹੋ, ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿ ਇੱਕ ਕਤਾਰ ਦੇ ਵਿੱਚ ਤੁਸੀਂ ਕਲਾਕਾਰਾਂ ਦੀ ਕਤਾਰ 'ਚ ਤੁਸੀਂ ਦੋਵੇਂ ਮੀਆਂ ਬੀਵੀ ਬਾਈ ਭੁਪਿੰਦਰ ਬਰਨਾਲਾ ਜੀ ਤੇ ਤੁਸੀਂ ਮੋਹਰੀ ਹੋ ਕੇ ਚੱਲ ਰਹੇ ਹੋ, ਖਾਸ ਤੌਰ ਤੇ ਮਾਲਵੇ ਵਾਲੇ ਪਾਸਿਓਂ ਮੈਂ ਕਹਿੰਦਾ, ਤੇ ਕੀ ਮਹਿਸੂਸ ਕਰਦੇ ਹੋ?
ਜੀ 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 ਜੀ। ਨਹੀਂ ਸੱਚੀ ਕਦੇ ਸੋਚਿਆ ਨਹੀਂ ਸੀਗਾ ਵੀ ਜਦੋਂ ਚੱਲੇ ਆ, ਇਹ ਲਾਈਨ ਫੜੀ ਹੈ। ਬਹੁਤ ਵਾਰੀ ਨਾ ਮੈਨੂੰ ਐਂ ਲੱਗਦਾ ਸੀ, ਮੈਂ ਥੋੜਾ ਡਿਪਰੈਸ ਹੋ ਜਾਂਦੀ ਸੀ ਕਿਉਂਕਿ ਵਿਆਹ ਹੋ ਗਿਆ ਸੀ, ਬੱਚੀ ਹੋ ਗਈ ਸੀ, ਖਰਚੇ ਬਹੁਤ ਵੱਧ ਗਏ ਸੀ, ਕਿਉਂਕਿ ਸਟਰਗਲ ਬਹੁਤ ਸੀ ਉਦੋਂ।
ਜੀ।
ਉਦੋਂ ਐਂ ਲੱਗਦਾ ਸੀ ਨਹੀਂ ਗੱਲ ਬਣ ਨਹੀਂ ਰਹੀ, ਕਿਉਂਕਿ ਕਦੇ ਪੈਸੇ ਮਿਲ ਗਏ ਕਦੇ ਮਿਲੇ ਨਾ, ਸਟਰਗਲ ਟਾਈਮ ਸੀ।
ਹੂੰ
ਉਦੋਂ ਲੱਗਣਾ, ਮੈਂ ਕਹਿਣਾ ਛੱਡ ਭੁਪਿੰਦਰ ਆਪਾਂ ਨਾ ਕਾਲਜ 'ਚ ਜੌਬ ਕਰ ਲੈਂਦੇ ਹਾਂ। ਆਫਰ ਬਹੁਤ ਆਉਂਦੀਆਂ ਸੀਗੀਆਂ ਵੀ ਕਾਲ।
ਯਾਨੀ ਕਿ ਤੁਸੀਂ ਵੀ ਪੜ੍ਹੇ ਹੋਏ ਹੋ।
ਹਾਂਜੀ, ਮੈਂ ਜੀ ਡਬਲ ਐਮ ਏ ਆ ਥੀਏਟਰ ਐਂਡ ਪੰਜਾਬੀ ਦੀ, ਤੇ ਹਾਂਜੀ, ਤੇ ਮੈਨੂੰ ਐ ਲੱਗਦਾ ਆਪਾਂ ਜੌਬ ਕਰ ਲਈ।
ਹਾਂਜੀ। ਇੱਕ ਨਹੀਂ ਦੋ।
ਭੁਪਿੰਦਰ ਨੇ ਹਮੇਸ਼ਾ ਕਹਿਣਾ ਨਹੀਂ, ਜਿਹੜੇ ਫੀਲਡ ਚੱਲੇ ਆ ਇਸੇ 'ਚ ਹੀ ਮਿਹਨਤ ਕਰਨੀ ਹੈ, ਦੇਖੀ ਜਾਊ, ਕੁਝ ਬਣਦਾ ਨਹੀਂ ਬਣਦਾ ਉਹ ਦਾਤੇ ਦੇ ਹੱਥ ਹੈ।
ਹਾਂ
ਸੋ ਅਸੀਂ ਬਹੁਤ ਡੈਡੀਕੇਸ਼ਨ ਦੇ ਨਾਲ ਇਸ ਫੀਲਡ ਦੇ ਵਿੱਚ ਚੱਲੇ ਆ। ਹੌਲੀ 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 ਫਿਲਮਾਂ ਮਿਲਦੀਆਂ ਗਈਆਂ, ਰੇਡੀਓ ਟੀਵੀ ਕਰਦੇ ਰਹੇ, ਬਹੁਤ ਸਾਰੇ ਚੈਨਲ ਆ ਗਏ, ਸੀਰੀਅਲ ਕੀਤੇ ਹੈਨਾ, ਤੇ ਸ਼ਾਰਟ ਸਟੋਰੀਜ਼, ਵੀਡੀਓਜ਼ ਅਣਗਿਣਤ ਕੀਤੇ। ਬਟ ਜਦੋਂ ਫਿਲਮਾਂ 'ਚ ਐਂਟਰੀ ਹੋ ਗਈ ਹੌਲੀ ਹੌਲੀ, ਬਸ ਫਿਰ ਬੰਦੇ ਨੂੰ ਇੱਕ ਕਲਿੱਕ ਦੀ ਲੋੜ ਹੁੰਦੀ ਹੈ ਜੀ।
ਜੀ ਜੀ
ਉਹ ਮੈਂ ਸਾਡੇ ਮੈਂ ਹਮੇਸ਼ਾ ਕਹਿੰਦੀ ਹਾਂ ਕਰਮਜੀਤ ਅਨਮੋਲ ਦਾ ਮੈਂ thanks ਕਰਦੀ ਹਾਂ ਹਮੇਸ਼ਾ। ਔਰ ਲਾਵਾਂ ਫੇਰੇ ਫਿਲਮ ਆਈ ਜੀ, ਉਦੋਂ ਪਹਿਲਾਂ ਇੱਕ ਦੋ ਫਿਲਮਾਂ ਆਈਆਂ ਸੀ, ਲੋਕ ਪਛਾਣਨ ਤਾਂ ਲੱਗ ਗਏ ਸੀ ਉਹ ਥੋੜਾ ਬਹੁਤ,
ਬਹੁਤ ਅੱਛਾ ਉਹ ਬੱਚਾ,
ਜੀ
ਬਟ ਉਹ ਫਿਲਮ ਇੰਨੀ ਚੱਲੀ ਲਾਵਾਂ ਫੇਰੇ, ਇੰਨੀ ਮਤਲਬ ਉਹ ਫਿਲਮ ਦਾ ਕੱਲਾ ਕੱਲਾ ਡਾਇਲੌਗ ਦਰਸ਼ਕਾਂ ਦੀ ਜ਼ੁਬਾਨ ਤੇ ਸੀਗਾ।
ਲੋਕਾਂ ਦੀ ਜ਼ਬਾਨ ਤੇ ਚੱਲ।
ਜੀ।
ਉਹ ਅੱਜ ਵੀ ਜੇ ਆਪਾਂ ਕਿਤੇ ਇੰਟਰਵਿਊ ਤੇ ਜਾਈਏ ਨਾ, ਸੁਣਨ ਬਹਿ ਜਾਂਦੇ ਆ ਵੀ ਉਹ ਡਾਇਲੌਗ ਬੋਲ ਕੇ ਸੁਣਾਓ। ਬਟ ਉਸ ਤੋਂ ਬਾਅਦ ਜੀ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਤੇ ਜਦੋਂ ਆਪਦੇ ਆਪ ਨੂੰ ਹੁਣ ਪਿੱਛੇ ਮੁੜ ਕੇ ਝਾਕਦੇ ਆ, ਹਾਏ ਰੱਬਾ ਕਿਹੜੀ ਪੌੜੀ ਤੋਂ ਚੱਲੇ ਸੀ ਤੇ ਕਿੱਥੇ ਪਹੁੰਚ ਗਏ, ਤਾਂ ਬਹੁਤ ਜ਼ਿਆਦਾ ਚੰਗਾ ਲੱਗਦਾ ਜੀ।
ਹੂੰ ਕੀ ਬਾਤ ਹੈ। ਤੇ ਮੈਨੂੰ ਲੱਗਦਾ ਕੋਈ ਡਾਇਲੌਗ ਸੁਣਾਈ ਦਿਓ ਫਿਰ।
ਔਰ ਦਾਤੇ ਦਾ ਸ਼ੁਕਰ ਕਰਦੇ ਆ।
ਵੇ ਵੀਰ ਜੀ,
ਹਾਂਜੀ, ਮੈਨੂੰ ਲੱਗਦਾ ਲਾਵਾਂ ਫੇਰੇ ਫਿਲਮ ਤਾਂ ਸਾਰਿਆਂ ਨੇ ਦੇਖੀ ਹੋਣੀ ਹੈ, ਹੈਨਾ।
ਜੀ।
ਉਹਦਾ ਡਾਇਲੌਗ ਮੈਨੂੰ ਵੀ ਚੰਗਾ ਲੱਗਦਾ, ਮੈਂ ਤੁਹਾਨੂੰ ਵੀ ਸੁਣਾ ਦਿੰਨੀ ਆ ਜੀ।
ਵੇ ਵੀਰ ਜੀ, ਮੇਰੇ ਜਵਾਈ ਬਾਹਲੇ ਸ਼ੌਂਕੀ ਨੇ। ਇੱਕ ਤਾਂ ਨਾਗਣ ਬਣ ਕੇ ਲੇਟਦਾ, ਦੂਜਾ ਬੀਨ ਵਜਾਉਂਦਾ ਜੀ ਮੂੰਹ 'ਚ ਰੁਮਾਲ ਪਾ ਕੇ, ਤੀਜਾ ਸਿਰ ਤੇ ਗਲਾਸ ਧਰ ਕੇ ਨੱਚਦਾ। ਇੰਨਾ ਕੁ ਤਾਂ ਚਲਾ ਲਓਗੇ ਜੀ, ਬਸ ਦੋ ਕੁ ਮਿੰਟ ਦੀ ਆਈਟਮ ਹੈ। Thank you ਜੀ।
ਕਿਆ ਬਾਤ ਆ ਪੰਗੂ ਮੈਡਮ ਜੀ।
ਹਾਂ ਮੈਂ ਹਾਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰ, ਸੱਚੀ ਬਹੁਤ ਸਾਡੀ ਮੇਰੀ ਛੋਟੀ ਭੈਣ ਪਿਆਰੀ ਐਕਟਰਸ ਹੈ, ਤੇ ਮੈਨੂੰ ਖੁਸ਼ੀ ਦੀ ਗੱਲ ਇਹ ਹੁੰਦੀ ਹੈ ਕਿ ਸਾਡੀ ਪੰਜਾਬ ਫਿਲਮ ਇੰਡਸਟਰੀ ਦੇ ਵਿੱਚ ਜਦੋਂ ਵੀ ਕਿਸੇ ਦਾ ਵਧੀਆ ਕੰਮ ਹੁੰਦਾ ਤਾਂ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ।
ਹਾਂਜੀ ਹਾਂਜੀ
ਪਹਿਲਾਂ ਤਾਂ ਸਾਡੇ ਪਦਮ ਸ਼੍ਰੀ ਰਿਸ਼ੀ ਮੈਮ,
ਜੀ,
ਰਿਸ਼ੀ ਮੈਮ
ਜਿਨ੍ਹਾਂ ਨੇ ਸਾਡੀ ਪੰਜਾਬੀ ਇੰਡਸਟਰੀ ਦਾ ਸਿਰ ਇੰਨਾ ਮਾਣ ਨਾਲ ਉੱਚਾ ਕੀਤਾ, ਉਹ ਸਾਨੂੰ ਕਿੰਨੇ ਪਿਆਰ ਨਾਲ ਕਈ ਗੱਲਾਂ ਸਮਝਾ ਜਾਂਦੇ ਆ ਤੇ ਇੰਨੀ ਉਹਨਾਂ 'ਚ ਨਿਮਰਤਾ ਹੈ, ਜਦੋਂ ਅਸੀਂ ਉਹਨਾਂ ਨੂੰ ਕੋਈ ਇਹੋ ਜਿਹੀ ਗੱਲ ਕਹਿੰਦੇ ਆ, ਉਹ ਕਹਿਣਗੇ ਲੈ ਦੱਸ ਮੈਂ ਕੀ ਕੀਤਾ।
ਗੋਲੀ ਗਾਲੀ ਉਹ ਨਹੀਂ ਮਾਰਦੇ?
ਨਾ, ਪਿਆਰ ਬਹੁਤ ਕਰਦੇ ਆ।
ਨਾ ਮਾਰਦੇ ਨਹੀਂ, ਪਿਆਰ ਬਹੁਤ ਕਰਦੇ ਆ ਉਹ।
ਠੀਕ ਹੈ ਠੀਕ ਹੈ। ਮੈਂ ਕਿਹਾ
ਤੇ ਹੁਣ ਜਦੋਂ ਮੈਂ ਖੜੀ ਆ ਜਾਂ ਰੂਪੀ ਖੜੀ ਆ, ਸਾਨੂੰ ਵੀ ਮਾਣ ਹੁੰਦਾ ਇੱਕ ਦੂਜੇ ਤੇ। ਜਦੋਂ ਇਹਨੂੰ ਲੋਕ ਇੰਨਾ ਪਿਆਰ ਕਰਦੇ ਤੇ ਮੈਨੂੰ ਲੱਗਦਾ ਕਿ ਮੇਰੀ ਛੋਟੀ ਭੈਣ ਹੈ, ਅਸੀਂ ਛੋਟਿਆਂ ਤੋਂ ਵੀ ਸਿੱਖਦੇ ਹਾਂ, ਵੱਡਿਆਂ ਤੋਂ ਵੀ
ਬਿਲਕੁਲ
ਆ ਵੱਡਾ ਤੋਂ ਵੀ ਸਿੱਖਦੇ
ਸਿੱਖਦੇ ਹਾਂ।
ਬਿਲਕੁਲ।
ਅਗਲੀ ਗੱਲ ਮੈਂ ਇੱਕ ਹੋਰ ਕਹੂੰਗੀ ਕਿ ਜ਼ਿੰਦਗੀ ਦੇ ਵਿੱਚ ਇੱਕ ਗੱਲ ਜ਼ਰੂਰ ਕਹਿਣੀ ਚਾਹੂੰ ਕਿ ਲੋਕ ਅਸੀਂ ਕਿਸੇ ਮਰਜ਼ੀ ਮੁਕਾਮ ਤੇ ਪਹੁੰਚ ਜਾਈਏ, ਸਾਨੂੰ ਆਪਣੀਆਂ ਜੜ੍ਹਾਂ ਨਾਲੋਂ ਨਹੀਂ ਟੁੱਟਣਾ ਚਾਹੀਦਾ।
ਨਹੀਂ ਟੁੱਟਣਾ ਚਾਹੀਦਾ।
ਹੂੰ
ਤੇ ਮੈਂ ਵੀ ਉਸ ਚਮਕੌਰ ਦੀ ਧਰਤੀ ਤੇ ਹਾਂ, ਮੈਨੂੰ ਮਾਣ ਆਪਦੇ ਪਰਿਵਾਰ ਤੇ ਵੀ, ਕਿਉਂਕਿ ਮੇਰੇ ਹਸਬੰਡ ਸਰਦਾਰ ਸਵਰਨ ਸਿੰਘ ਭੰਗੂ ਇੱਕ ਸੋਸ਼ਲ ਐਕਟਿਵਿਸਟ ਨੇ, ਜਿਹੜੇ ਜ਼ਿੰਦਗੀ ਸਿਰਫ ਆਪਣੇ ਲਈ ਨਹੀਂ ਜਿਉਂਦੇ, ਉਹ ਦੂਜਿਆਂ ਲਈ ਜਿਉਂਦੇ ਨੇ।
ਜੀ ਜੀ
ਇੱਕ ਇੰਸਟੀਚਿਊਟ ਚਲਾ ਰਹੇ ਨੇ, ਚੈਰੀਟੇਬਲ
ਹੂੰ
ਜੀ
ਇੰਸਟੀਚਿਊਟ, ਜਿਹਦੇ ਵਿੱਚ ਬਹੁਤ ਸਾਰੇ ਬੱਚੇ ਸਿੱਖਿਆ ਪ੍ਰਾਪਤ ਕਰਕੇ ਲੰਘ ਗਏ ਤੇ ਕੁਝ ਬੱਚੇ ਇਹੋ ਜਿਹੇ ਜਿਨ੍ਹਾਂ ਦੀਆਂ ਜ਼ਿੰਦਗੀਆਂ ਬਦਲਣ ਦਾ ਉਹਨਾਂ ਨੇ ਤਹੱਈਆ ਕੀਤਾ ਹੋਇਆ।
ਜੀ ਜੀ।
ਬੇਟਾ ਮੇਰਾ ਉਹ ਆਸਟ੍ਰੇਲੀਆ ਦੇ ਵਿੱਚ ਹੈ ਤੇ ਹਾਂ ਬਾਗੀ ਭੰਗੂ ਬਹੁਤ ਸੋਹਣਾ ਗਾਉਂਦਾ ਹੈ, ਪਿੱਛੇ ਜੇ ਰੂਪੀ ਨੇ ਉਹਦਾ ਗੀਤ ਕੀਤਾ।
ਬਾਗੀ ਪੰਗੂ। ਹਾਂਜੀ ਜੀ
ਦੇਖੋ ਕਿੱਡਾ ਮਾਣ ਹੈ ਇੱਕ ਆਰਟਿਸਟ ਤੇ ਕਿੰਨਾ ਸਾਨੂੰ ਮਾਣ ਹੁੰਦਾ।
ਜੀ,
ਮੈਨੂੰ ਲੱਗਦਾ ਇਹ ਜਿਹੜੀ ਗੱਲ ਹੈ ਨਾ ਆਪਸ ਵਿੱਚ ਆਰਟਿਸਟਾਂ ਦੀ, ਇਹ ਹੋਣੀ ਚਾਹੀਦੀ ਹੈ। ਤੇ ਸਾਨੂੰ ਮਾਣ ਹੈ ਸਾਡੇ ਪੰਜਾਬ ਤੇ ਕਿ ਜਿੰਨੇ ਪੰਜਾਬ ਦੇ ਆਰਟਿਸਟ ਹੈ ਇੱਕ ਦੂਜੇ ਨਾਲ ਜੋਟੀ ਪਾ ਕੇ ਅੱਗੇ ਨੂੰ ਲੰਘ ਰਹੇ ਨੇ।
ਲੰਘ ਰਿਹਾ।
ਸ਼ਾਲਾ ਇਹ ਪਲਾਂਘਾਂ ਅਸੀਂ ਹੋਰ ਲੰਬੀਆਂ ਪੁੱਟਦੇ ਰਹੀਏ।
ਤੁਸੀਂ ਅੱਜ ਸਕਾਟਲੈਂਡ ਦੀ ਧਰਤੀ ਤੇ ਹੋ ਤੇ ਤੁਸੀਂ ਜਿਹਨੂੰ ਆਪਾਂ ਕਹੀਏ ਕਿ ਮੈਂ ਪੰਜਾਬੀ ਰੰਗਮੰਚ ਦੀ ਗੱਲ ਹੀ ਬਾਰ-ਬਾਰ ਕਰਦਾ ਕਿਉਂਕਿ ਮਾਣ ਹੁੰਦਾ। ਅਸੀਂ ਤੁਹਾਨੂੰ ਸਾਡੇ ਹਿੰਮਤਪੁਰੇ ਪਿੰਡ ਦੇ ਮੈਂ ਕਹਿੰਦਾ ਵੀ ਸਟੇਜ ਤੇ ਤਰਕਸ਼ੀਲ ਮੇਲੇ ਤੇ ਦੇਖਿਆ ਹੋਇਆ,
ਹੂੰ
ਹਾਂ
ਤੁਹਾਨੂੰ ਉਹਨਾਂ ਸਮਾਗਮਾਂ ਦੇ ਵਿੱਚ ਮਾਣਿਆ ਹੋਇਆ, ਤੁਹਾਡੀ ਕਲਾ ਨੂੰ, ਤੁਹਾਡੇ ਭਾਵੁਕ ਸੀਨਾਂ ਨੂੰ ਦੇਖ ਕੇ ਰੋਏ ਹੋਏ ਆ ਤੇ ਤੁਹਾਡੇ ਹਾਸੇ ਠੱਠੇ ਵਾਲੇ ਜਿਹੜੇ ਸੀਨ ਸੀ ਉਹਨਾਂ ਨੂੰ ਦੇਖ ਕੇ ਹੱਸੇ ਹੋਏ ਆ, ਹਨਾ।
ਹਾਂ,
ਜਦੋਂ ਤੁਸੀਂ ਅੱਜ ਸਕਾਟਲੈਂਡ ਦੀ ਧਰਤੀ ਧਰਤੀ ਤੇ ਆਏ ਹੋ ਤੇ ਇੱਥੋਂ ਦੇ ਜਿਹੜੇ ਵਸਨੀਕ ਲੋਕ ਆ, ਖਾਸ ਕਰਕੇ ਇੱਥੋਂ ਦੀ ਖੂਬਸੂਰਤੀ ਨੂੰ ਜਾਂ ਇੱਥੋਂ ਦੇ ਰਹਿਣ ਸਹਿਣ ਨੂੰ ਤੁਸੀਂ ਦੇਖ ਰਹੇ ਹੋ, ਤੇ ਆਪਣੇ ਭਾਈਚਾਰੇ ਦੇ ਲੋਕਾਂ ਲਈ ਤੁਸੀਂ ਕੀ ਸੁਨੇਹਾ ਦਿਓਗੇ?
ਬਸ ਇਹੀ ਕਹੂੰਗੀ ਕਿ ਭਾਵੇਂ ਤੁਸੀਂ ਪਰਦੇਸਾਂ 'ਚ ਬੈਠੇ ਹੋ, ਬਸ ਮਿੱਟੀ ਆਪਣੀ ਭੁੱਲਿਓ ਨਾ,
ਹੂੰ ਹਾਂ, ਉਹਦੇ ਨਾਲ ਜੁੜੇ ਰਹੋ।
ਇੱਕ ਚੇਤੇ ਆਪਣੀ ਮਾਂ ਰੱਖਿਓ
ਹਨਾ, ਇਹਦੇ ਨਾਲ ਜੁੜੇ ਰਹੋ, ਇੱਕ ਚੇਤੇ ਆਪਣੀ ਮਾਂ ਰੱਖਿਓ। ਤੇ ਸੱਚੀ ਇੱਥੇ ਆ ਕੇ ਕਈ ਵਾਰੀ ਭਾਵੁਕ ਹੋ ਜਾਂਦਾ, ਤੁਸੀਂ ਖੜੇ ਹੋ ਤੇ ਮੇਰੇ ਨਾਲ ਸਾਡੇ ਨਾਲ ਸਾਡਾ ਆਪਣਾ ਰਾਮਪੁਰੇ ਤੋਂ ਹਨਾ
ਲਾਲੀ ਜਟਾਣਾ।
ਸਾਡਾ ਲਾਲੀ।
ਗੁਰਸੇਵਕ ਲਾਲੀ, ਤੇ ਇਹਦੇ ਲਈ ਸਾਡੇ ਕੋਲੇ ਸ਼ਬਦ ਮੁੱਕ ਜਾਂਦੇ ਨੇ ਤੇ ਮੈਂ ਭਾਵੁਕ ਨਹੀਂ ਇਹਨੂੰ ਕਰਨਾ ਚਾਹੁੰਦੀ, ਤੇ ਸਾਹਮਣੇ ਖੜਾ ਤੇ ਮੈਨੂੰ ਇਹ ਲੱਗਦਾ ਕਿ ਪ੍ਰਦੇਸ਼ਾਂ ਵਿੱਚ ਬੈਠੇ ਬੱਚੇ ਸੱਚੀ ਬਹੁਤ ਪਿਆਰ ਕਰਦੇ ਨੇ ਆਪਣੀ ਮਿੱਟੀ ਨੂੰ।
ਹਾਂ,
ਤੇ ਮੈਂ ਸਾਰੇ ਬੱਚਿਆਂ ਨੂੰ ਇਹ ਸੁਨੇਹਾ ਦੇਵਾਂਗੀ ਕਿ ਦੇਖਿਓ ਕਿਤੇ ਆਪਣੀਆਂ ਜੜ੍ਹਾਂ ਨਾਲੋਂ ਨਾ ਟੁੱਟਿਓ, ਕਿਉਂਕਿ ਇਹੀ ਸਾਡਾ ਤੁਹਾਨੂੰ ਹਮੇਸ਼ਾ ਦੁਆਵਾਂ ਨੇ, ਸਾਡਾ ਇਹੀ ਪਿਆਰ ਹੈ, ਇਹੀ ਸਤਿਕਾਰ ਹੈ। ਆਓ ਆਪਾਂ ਰਲ ਮਿਲ ਕੇ ਆਪਣੀ ਮਾਂ ਬੋਲੀ ਦੀ ਸੇਵਾ ਕਰਦੇ ਰਹੀਏ।
ਬਿਲਕੁਲ ਜੀ, ਸਾਡੀ ਜਿਹੜੀ ਸਾਡਾ ਸਾਡਾ ਕਲਚਰ ਹੈ, ਸਾਡੀ ਮਾਂ ਬੋਲੀ ਹੈ, ਇਹਨੂੰ ਪ੍ਰਮੋਟ ਕਰੀਏ ਆਪਾਂ।
ਹਾਂਜੀ ਜੀ,
ਪਰ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਮੈਂ ਦੇਖਿਆ ਕਿ ਵਿਦੇਸ਼ਾਂ ਦੇ ਵਿੱਚ ਸਾਡੇ ਲੋਕ ਨੇ ਜਿਹੜੇ ਆਪਦੇ ਕਲਚਰ ਦੇ ਨਾਲ ਜ਼ਿਆਦਾ ਜੁੜੇ ਹੋਏ ਨੇ। ਮੈਂ ਸੱਚੀ ਮੈਂ ਜਿੱਥੇ ਕੈਨੇਡਾ ਵੀ ਗਏ ਆ, ਅਮਰੀਕਾ ਵੀ ਗਏ ਆ, ਇੰਗਲੈਂਡ ਵੀ ਬਹੁਤ ਹੁਣ ਤਾਂ ਚੱਕਰ ਲੱਗ ਗਿਆ। ਇੰਨੀ ਕੁ ਖੁਸ਼ੀ ਹੁੰਦੀ ਹੈ ਕਿ ਇੱਥੇ ਕੋਈ ਵੀ ਤਿਉਹਾਰ ਦੇਖ ਲਈਏ, ਕੋਈ ਵਿਆਹ ਸ਼ਾਦੀ ਦੇਖ ਲਈਏ, ਮੈਨੂੰ ਲੱਗਦਾ ਉੱਥੇ ਤਾਂ ਸਿਰਫ ਦਿਖਾਵੇ ਦੀਆਂ ਦੀਆਂ ਗੱਲਾਂ ਰਹਿ ਗਈਆਂ ਇਹ,
ਰਹਿ ਗਈਆਂ ਸਾਰੀਆਂ,
ਮਾਣ ਹੈ ਤੇਰਾ।
ਬਟ ਮੈਂ ਇੱਥੇ ਦੇਖਦੀ ਆ ਵੀ ਸਾਡੇ ਕਲਚਰ ਨੂੰ ਸਾਡੇ ਵਿਦੇਸ਼ਾਂ 'ਚ ਬੈਠੇ ਸਾਡੇ ਪੰਜਾਬੀਆਂ ਨੇ ਬਹੁਤ ਹੀ ਬੜੇ ਪਿਆਰ ਨਾਲ, ਬੜੀ ਸ਼ਿੱਦਤ ਦੇ ਨਾਲ ਸਾਂਭ ਕੇ ਰੱਖਿਆ ਹੋਇਆ।
ਤੁਸੀਂ ਸਾਂਭ ਕੇ ਰੱਖਿਆ।
ਤੇ Thank you.
ਜਿਉਂਦੇ ਵਸਦੇ ਰਹੋ ਤੁਸੀਂ।
ਤੇ ਅਖੀਰ ਦੇ ਵਿੱਚ ਜਿਹੜੇ ਕਲਾਕਾਰ ਜਾਂ ਕਲਾ ਖੇਤਰ ਦੇ ਵਿੱਚ ਆਉਣ ਵਾਲੇ ਜਾਂ ਜਿਹੜੇ ਆ ਚੁੱਕੇ ਨੌਜਵਾਨ ਆ, ਜਿਹੜੇ ਅਜੇ ਸੰਘਰਸ਼ ਕਰ ਰਹੇ ਆ, ਉਹਨਾਂ ਲਈ ਆਪਦੇ ਵੱਲੋਂ ਤੁਸੀਂ ਦੋਵੇਂ ਜਾਣੇ ਕੀ ਕੀ ਕਹੋਗੇ?
ਮੈਂ ਤਾਂ ਇਹੀ ਕਹੂੰਗੀ ਕਿ ਉਦਾਸ ਹੋਣ ਦੀ ਲੋੜ ਨਹੀਂ। ਜਿਹੜੇ ਚਿਹਰਿਆਂ ਨੂੰ ਅੱਜ ਉਹ ਕਿਸੇ ਮੁਕਾਮ ਤੇ ਦੇਖ ਰਹੇ ਆ, ਸਿਰਫ ਉਹਨਾਂ ਨੇ ਉਹਨਾਂ ਦੀਆਂ ਉਡਾਣ ਦੇਖੀ ਹੈ, ਉਹਨਾਂ ਦੇ ਪੈਰਾਂ ਦੇ ਜਿਹੜੇ ਕੰਡੇ ਆ
ਹੂੰ ਸੰਘਰਸ਼ ਨਹੀਂ ਦੇਖੇ।
ਉਹ ਨਹੀਂ ਦੇਖੇ।
ਉਹ ਨਹੀਂ ਦੇਖੇ। ਉਦਾਸ ਹੋਣ ਦੀ ਲੋੜ ਨਹੀਂ, ਜਿਹੜੀ ਤੁਹਾਡੀ ਮਿਹਨਤ ਹੈ ਜ਼ਰੂਰ ਰੰਗ ਲਿਆਊਗੀ। ਤੇ ਮੈਂ ਦੇਖ ਰਹੀ ਹਾਂ ਲਗਾਤਾਰ ਪੰਜਾਬੀ ਸਿਨੇਮੇ ਦੇ ਵਿੱਚ ਸਾਡੇ ਥੀਏਟਰ ਵਾਲੇ ਬੱਚੇ, ਥੀਏਟਰ ਵਾਲੇ ਮੁੰਡੇ ਕੁੜੀਆਂ, ਸਾਡੇ ਸਾਡੇ ਜੂਨੀਅਰ ਤੇ ਸਾਡੇ ਬਰਾਬਰ ਦੇ ਭੈਣ ਭਰਾ ਅੱਜ ਵੱਡੀ ਬੜੀਆਂ ਵੱਡੀਆਂ ਮੱਲਾਂ ਮਾਰ ਰਹੇ ਨੇ।
ਬਿਲਕੁਲ ਜੀ।
ਤੇ ਮੈਨੂੰ ਪੂਰਾ ਮਾਣ ਹੈ ਕਿ ਉਹ ਦਿਨ ਦੂਰ ਨਹੀਂ ਜਿਹੜੇ ਛੋਟੇ ਬੱਚੇ ਬੈਠੇ ਨੇ ਉਹ ਸਾਡੇ ਤੋਂ ਕਿਤੇ ਅੱਗੇ ਨਿਕਲਣਗੇ।
ਕਿਆ ਬਾਤ
ਸੋ ਮੈਂ ਇਹੀ ਦੁਆ ਕਰਦੀ ਹਾਂ ਕਿ ਆਓ ਨਿਰਾਸ਼ ਹੋਣ ਦੀ ਬਜਾਏ ਮਿਹਨਤ ਕਰੀਏ। ਇੱਕ ਮੈਂ ਹੋਰ ਗੱਲ ਜ਼ਰੂਰ ਕਹੂੰਗੀ ਕਿ ਕਾਮਯਾਬੀ ਦਾ ਕੋਈ ਫੌਰੀ ਯੰਤਰ ਨਹੀਂ ਹੁੰਦਾ, ਇਹ
ਨਾ ਨਾ
ਜੀ ਜੀ,
ਰਾਤੇ ਰਾਤ ਕੁਛ ਨਹੀਂ,
ਨਾ ਜੀ,
ਸ਼ਾਰਟਕਟ ਨਹੀਂ।
ਇਹ ਸ਼ਾਰਟਕਟ ਨਹੀਂ। ਆਓ ਆਪਾਂ ਉਦਾਸ ਹੋਣ ਦੀ ਬਜਾਏ ਲੰਬੀਆਂ ਪਲਾਂਘਾਂ ਪੁੱਟੀਏ, ਵੱਡੇ ਸੁਪਨੇ ਦੇਖੀਏ, ਉਹਨਾਂ ਸੁਪਨਿਆਂ ਨੂੰ ਸਾਕਾਰ ਕਰਨ ਲਈ ਹਿੰਮਤ ਕਰੀਏ।
ਬਿਲਕੁਲ। ਮੈਂ ਅੱਜ ਦੇ ਬੱਚਿਆਂ ਨੂੰ ਇਹੀ ਕਹੂੰਗੀ ਕਿ ਜਿਹੜਾ ਸ਼ਾਰਟਕਟ ਹੈ, ਉਹ ਸ਼ਾਰਟਕਟ ਛੇਤੀ ਤਾਂ ਤੁਸੀਂ ਕਰ ਲੈਂਦੇ ਹੋ ਕੰਮ, ਪਰ ਬੜੀ ਛੇਤੀ ਉਹ ਰਸਤੇ ਬੰਦ ਹੋ ਜਾਂਦੇ ਆ, ਖਤਮ ਹੋ ਜਾਂਦੇ ਨੇ।
ਖਤਮ ਹੋ ਜਾਂਦਾ।
ਸੋ ਸ਼ਾਰਟਕਟ ਤੁਸੀਂ ਕਦੇ ਵੀ ਨਹੀਂ ਅਪਣਾਉਣਾ। ਤੁਹਾਡਾ ਜਿਹੜਾ ਗੋਲ ਹੈ, ਤੁਹਾਡਾ ਏਮ ਹੈ, ਤੁਹਾਨੂੰ ਕਲੀਅਰ ਹੋਣਾ ਚਾਹੀਦਾ ਕਿ ਅਸੀਂ ਕੀ ਕਰਨਾ ਸੀ, ਕਿੱਥੇ ਪਹੁੰਚਣਾ। ਫਿਰ ਤੁਹਾਡੇ ਰਸਤੇ 'ਚ ਜਿੰਨੀਆਂ ਮਰਜ਼ੀ ਰੁਕਾਵਟਾਂ ਆ ਜਾਣ, ਤੁਸੀਂ ਹੱਸਦੇ ਹੱਸਦੇ ਉਹਨੂੰ ਸਰ ਕਰ ਜਾਂਦੇ ਹੋ ਤੇ ਆਪਦੀ ਮੰਜ਼ਿਲ ਨੂੰ ਪਾ ਲੈਂਦੇ ਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ
ਬਸ ਇਹ ਕਹਾਂਗਾ ਇਸ ਧਰਤੀ।
Thank you,
ਬਹੁਤ ਧੰਨਵਾਦ। ਤੁਸੀਂ ਅੱਜ ਕੀਮਤੀ ਸਮਾਂ ਸਾਡੇ ਦਰਸ਼ਕਾਂ Punj Darya UK ਦੀ ਟੀਮ ਦੇ ਲੇਖੇ ਲਾਇਆ, ਬਹੁਤ ਬਹੁਤ ਧੰਨਵਾਦ।
thank you.